ਜੋ ਖਾਵੇ ਗੁੜ ਨਾਲ ਛੋਲੇ, ਉਹਦਾ ਪਰਿਵਾਰ ਦਰਦਾਂ ਬਾਬਤ ਕਦੇ ਨਾ ਬੋਲੇ। ਸਾਡੇ ਜਿੰਨੇ ਬਜ਼ੁਰਗ ਹੈ, ਉਹਨਾਂ ਦੇ, ਮੇਰੇ ਕੋਲ ਜਿੰਨੇ ਪੇਸ਼ੈਂਟ ਆਉਂਦੇ ਆ ਨਾ, ਬਜ਼ੁਰਗਾਂ ਦੇ ਮਸਲ ਬੜੇ ਵੀਕ ਹੋਏ ਵੇ ਆ। ਉਹ ਮੈਨੂੰ ਕਹਿੰਦੇ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ, ਲੱਤਾਂ ਭਾਰ ਨਹੀਂ ਝੱਲਦੀਆਂ, ਸਾਨੂੰ ਤਾਂ ਉੱਠ ਕੇ ਪਜਾਮਾ ਪਾਉਣਾ ਵੀ ਔਖਾ ਹੋਇਆ ਪਿਆ। ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ ਕੋਈ ਵੀ ਖਾ ਸਕਦਾ ਹੈ।
ਠੀਕ ਹੈ।
ਇਹ ਮਤਲਬ ਸਰੀਰ ਦੀ ਇੰਨੀ ਵਧੀਆ ਐਨਰਜੀ ਵਾਲਾ ਫਾਰਮੂਲਾ ਹੈਗਾ। ਬਜ਼ੁਰਗ ਸਾਡੇ ਨਾ ਘੋੜਿਆਂ ਨੂੰ ਕਹਿੰਦੇ ਹੁੰਦੇ ਸੀ, ਘੋੜੇ ਖਾਂਦੇ ਆ ਛੋਲੇ। ਸਾਡਾ ਜਿਹੜਾ ਸਰੀਰ ਮਰਦ ਆ, ਮਰਦ ਵੀ ਘੋੜੇ ਬਰਾਬਰ ਹੀ ਹੈ। ਘੋੜਾ ਇੰਨਾ ਛੋਲੇ ਖਾ ਕੇ ਇੰਨੀ ਉਹ 'ਚ ਐਨਰਜੀ ਹੁੰਦੀ ਹੈ, ਉਹ ਇੰਨਾ ਨਾ ਭਾਰ ਖਿੱਚਦਾ ਹੈ, ਭਾਰ ਚੱਕਦਾ, ਹਜ਼ਾਰਾਂ ਮੀਲ ਚੱਲ ਕੇ ਤੁਰਿਆ ਜਾਂਦਾ ਹੈਗਾ। ਤੇ ਬੰਦਾ ਤਾਂ ਗੱਲ ਹੀ ਕੁਛ ਨਹੀਂ ਹੈਗੀ। ਇਹ ਛੋਲੇ ਖਾਣ ਨਾਲ ਨਾ ਬੰਦੇ ਦੇ ਵਿੱਚ ਇੰਨੀ ਐਨਰਜੀ ਆ ਜਾਂਦੀ ਹੈ। ਮੇਰੇ ਕੋਲੇ ਬਜ਼ੁਰਗ ਆਉਂਦੇ ਆ, ਮੈਂ ਉਹਨਾਂ ਨੂੰ ਦੱਸਦਾ, ਬੜੇ ਦੁਆਵਾਂ ਦਿੰਦੇ ਆ। ਹਰ ਬਜ਼ੁਰਗਾਂ ਨੂੰ ਕਈਆਂ ਮੇਰੇ ਕੋਲ ਜਦੋਂ ਬਜ਼ੁਰਗ ਆਉਂਦੇ ਆ ਤਾਂ ਮੈਂ ਉਹਨਾਂ ਨੂੰ ਦੱਸਦਾ, ਉਹ ਮੈਨੂੰ ਕਹਿੰਦੇ ਬੇਟਾ ਹਫ਼ਤੇ ਬਾਅਦ ਆ ਕੇ thank you ਕਹਿੰਦੇ ਆ, ਕਹਿੰਦੇ ਬੇਟਾ ਬਣ ਗਈ ਗੱਲ ਯਾਰ, ਕਹਿੰਦੇ ਗੱਲ ਹੀ ਬਣ ਗਈ। ਕਹਿੰਦੇ ਤੁਹਾਡਾ ਹੀ ਫਾਰੂਕੀ ਸਾਹਿਬ, ਤੁਹਾਡੀ ਟੀਮ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਹਿਬ। ਤੁਸੀਂ ਚਲੋ ਜੋ ਬੋਲਿਆ ਠੀਕ ਬੋਲਿਆ, ਪਰ ਮੈਂ ਇਹਨੂੰ ਹੋਰ ਕਹੂੰਗਾ ਵੀ ਜੋ ਖਾਵੇ ਗੁੜ ਨਾਲ ਛੋਲੇ, ਉਹਦਾ ਪਰਿਵਾਰ ਦਰਦਾਂ ਬਾਬਤ ਕਦੇ ਨਾ ਬੋਲੇ। ਸਾਡੇ ਜਿੰਨੇ ਬਜ਼ੁਰਗ ਹੈ, ਉਹਨਾਂ ਦੇ, ਮੇਰੇ ਕੋਲ ਜਿੰਨੇ ਪੇਸ਼ੈਂਟ ਆਉਂਦੇ ਆ ਨਾ, ਬਜ਼ੁਰਗਾਂ ਦੇ ਮਸਲ ਬੜੇ ਵੀਕ ਹੋਏ ਵੇ ਆ।
ਅੱਛਾ ਜੀ।
ਉਹ ਮੈਨੂੰ ਕਹਿੰਦੇ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ, ਲੱਤਾਂ ਭਾਰ ਨਹੀਂ ਝੱਲਦੀਆਂ, ਸਾਨੂੰ ਤਾਂ ਉੱਠ ਕੇ ਪਜਾਮਾ ਪਾਉਣਾ ਵੀ ਔਖਾ ਹੋਇਆ ਪਿਆ। ਠੀਕ ਹੈ, ਬਾਥਰੂਮ ਜਾਂਦੇ ਆ, ਉੱਠਿਆ ਨਹੀਂ ਜਾਂਦਾ, ਬੜੇ ਪਰੇਸ਼ਾਨ ਹੈ।
ਬੈਠ ਜਾਂਦੇ ਆ ਤਾਂ ਫੇਰ ਨਹੀਂ ਉੱਠਿਆ।
ਬੈਠ ਜਾਂਦੇ, ਜੇ ਲੈਟਰਿਨ ਬੈਠਦੇ ਆ, ਸਾਡੇ ਤੋਂ ਉੱਠ ਕੇ ਖੜੇ ਨਹੀਂ ਹੋਇਆ ਜਾਂਦਾ।
ਠੀਕ ਹੈ।
ਇੰਨੇ ਅਸੀਂ ਪਰੇਸ਼ਾਨ ਆ। ਇਸ ਕਰਕੇ ਮੈਂ ਅੱਜ ਤੁਹਾਨੂੰ ਬੁਲਾਇਆ ਹੈਗਾ। ਜਿਹੜਾ ਆਪਾਂ ਗੁੜ ਔਰ ਛੋਲੇ ਦਾ ਫਾਰਮੂਲਾ ਛੋਲਿਆਂ ਦਾ ਦੇਣ ਲੱਗੇ ਆ, ਉਹ ਤੁਹਾਨੂੰ ਮੈਂ ਸਮਝਾਉਣਾ ਗਾ ਕਿੱਦਾਂ ਲੈਣੇ ਆ। ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ, ਬੱਚੇ ਕੋਈ ਵੀ ਖਾ ਸਕਦਾ ਹੈ।
ਠੀਕ ਹੈ।
ਇਹ ਮਤਲਬ ਸਰੀਰ ਦੀ ਇੰਨੀ ਵਧੀਆ ਐਨਰਜੀ ਵਾਲਾ ਫਾਰਮੂਲਾ ਹੈਗਾ ਕਿ ਹਰ ਕੋਈ ਬੰਦਾ ਇਹਨੂੰ ਘਰੇ ਆਪਣੇ ਵਰਤ ਸਕਦਾ। ਬਜ਼ੁਰਗ ਸਾਡੇ ਨਾ ਘੋੜਿਆਂ ਨੂੰ ਕਹਿੰਦੇ ਹੁੰਦੇ ਸੀ, ਘੋੜੇ ਖਾਂਦੇ ਆ ਛੋਲੇ। ਸਾਡਾ ਜਿਹੜਾ ਸਰੀਰ ਮਰਦ ਆ, ਮਰਦ ਵੀ ਘੋੜੇ ਬਰਾਬਰ ਹੀ ਹੈ।
ਠੀਕ ਹੈ।
ਕਿ ਉਹ ਘੋੜਾ ਇੰਨਾ ਛੋਲੇ ਖਾ ਕੇ ਇੰਨੀ ਉਹ 'ਚ ਐਨਰਜੀ ਹੁੰਦੀ ਹੈ, ਉਹ ਇੰਨਾ ਨਾ ਭਾਰ ਖਿੱਚਦਾ ਹੈ, ਭਾਰ ਚੱਕਦਾ, ਹਜ਼ਾਰਾਂ ਮੀਲ ਚੱਲ ਕੇ ਤੁਰਿਆ ਜਾਂਦਾ ਹੈਗਾ। ਤੇ ਬੰਦਾ ਤਾਂ ਗੱਲ ਹੀ ਕੁਛ ਨਹੀਂ ਹੈਗੀ। ਇਹ ਛੋਲੇ ਖਾਣ ਨਾਲ ਨਾ ਬੰਦੇ ਦੇ ਵਿੱਚ ਇੰਨੀ ਐਨਰਜੀ ਆ ਜਾਂਦੀ ਹੈ। ਮੇਰੇ ਕੋਲੇ ਬਜ਼ੁਰਗ ਆਉਂਦੇ ਆ, ਮੈਂ ਉਹਨਾਂ ਨੂੰ ਦੱਸਦਾ, ਬੜੇ ਦੁਆਵਾਂ ਦਿੰਦੇ ਆ।
ਓਕੇ।
ਤਾਂ ਹੀ ਤਾਂ ਮੈਂ ਤੁਹਾਨੂੰ ਬੁਲਾਇਆ ਕਿ ਮੈਂ ਇਹ ਹਰ ਬਜ਼ੁਰਗਾਂ ਨੂੰ, ਕਈਆਂ ਮੇਰੇ ਕੋਲ ਜਦੋਂ ਬਜ਼ੁਰਗ ਆਉਂਦੇ ਆ ਤਾਂ ਮੈਂ ਉਹਨਾਂ ਨੂੰ ਦੱਸਦਾ, ਉਹ ਮੈਨੂੰ ਕਹਿੰਦੇ ਬੇਟਾ ਹਫ਼ਤੇ ਬਾਅਦ ਆ ਕੇ thank you ਕਹਿੰਦੇ ਆ, ਕਹਿੰਦੇ ਬੇਟਾ ਬਣ ਗਈ ਗੱਲ ਯਾਰ, ਕਹਿੰਦੇ ਗੱਲ ਹੀ ਬਣ ਗਈ। ਕਹਿੰਦੇ ਫਾਰੂਕੀ ਸਾਹਿਬ ਇਹ ਗੱਲ ਗਲਤ ਹੈ, ਗੁੜ ਜਿਹੜੇ ਮਾਰਕੀਟ 'ਚ ਹੈ ਨਾ, ਉਹ ਪਤਾ ਨਹੀਂ ਕਿੱਦਾਂ ਦਾ ਹੈ।
ਠੀਕ ਹੈ।
ਉਹ ਪਤਾ ਨਹੀਂ ਉਹਦੇ ਵਿੱਚ ਕੋਈ ਕੈਮੀਕਲ ਪਾਇਆ ਹੋਇਆ। ਹੋ ਸਕਦਾ ਤੁਹਾਨੂੰ ਜੇ ਪਿਓਰ ਗੁੜ ਕਿਸੇ ਘਲਾੜੀ ਤੋਂ ਮਿਲ ਜੇ ਤਾਂ ਸਭ ਤੋਂ ਜ਼ਿਆਦਾ ਵਧੀਆ ਹੈਗਾ।
ਠੀਕ ਹੈ।
ਮਾਰਕੀਟ ਦੇ ਵਿੱਚ ਜਿਹੜਾ ਗੁੜ ਆਉਂਦਾ ਹੈਗਾ, ਉਹ ਪਤਾ ਨਹੀਂ ਕਿੱਥੋਂ ਆਉਂਦਾ ਹੈ।
ਠੀਕ ਹੈ।
ਕੀ ਉਹਦੇ ਵਿੱਚ ਹਾਂ, ਇਹ ਸਾਡਾ ਆਪਣਾ ਘਲਾੜੀ ਤੋਂ ਮੇਰਾ ਸਪੈਸ਼ਲ ਤਿਆਰ ਕਰਾਉਂਦੇ ਹੁੰਦੇ ਆ।
ਇਹ ਤੁਹਾਡਾ ਆਪਣਾ ਗੁੜ ਹੈ ਜੀ?
ਅਸੀਂ ਜਿੰਨਾ ਵੀ ਆਪਣੇ ਪੇਸ਼ੈਂਟਾਂ ਨੂੰ ਦੱਸਦੇ ਆ ਜਾਂ ਲਿਖਦੇ ਆ ਜਾਂ ਕਹਿੰਦੇ ਭਾਈ ਆਪਣਾ ਆਪ ਲੈ ਲਓ।
ਠੀਕ ਹੈ।
ਸਾਡੀ ਕੋਈ ਘਲਾੜੀ ਨਹੀਂ ਆਪਦੀ ਲਾਈ ਵੀ, ਜਿਵੇਂ ਵੀ ਗੱਪਾਂ ਮਾਰੀ ਜਾਈਏ, ਲੋਕ ਗੱਪਾਂ ਮਾਰਦੇ ਆ ਵੀ ਸਾਡੀ ਆਪਣੀ ਘਲਾੜੀ ਲਾਈ ਵੀ। ਸਿਆਣੇ ਸੂਝਵਾਨ ਕਿਸਾਨ ਜਿਹੜੇ ਹੈਗੇ ਆ, ਇਹਨੂੰ ਗੁੜ ਬਣਾ ਕੇ ਵੇਚਦੇ ਆ, ਜਿਹੜੇ ਪਿਓਰ ਵੇਚਦੇ ਆ, ਇਮਾਨਦਾਰੀ ਨਾਲ ਕੰਮ ਕਰਦੇ ਆ, ਅਸੀਂ ਉਹਨਾਂ ਤੋਂ ਵਿੱਚ ਅਸੀਂ ਵੀ ਲੈ ਲੈਂਦੇ ਆਂਗੇ।
ਠੀਕ ਹੈ।
ਹਾਂਜੀ, ਇਹਦੇ ਕੀ ਖਾਣ ਦਾ ਤਰੀਕਾ ਹੈ ਜਿਹੜਾ ਫਰੂਕੀ ਸਾਹਿਬ, ਹਰ ਚੀਜ਼ ਦਾ ਹੱਲ ਹੈਗਾ।
ਬਜ਼ੁਰਗ ਸਾਡੇ।
ਇਹਨੂੰ ਕੀ ਕਰਨ ਸਾਡੇ ਬਜ਼ੁਰਗ, ਭੁੱਜੇ ਹੋਏ ਛੋਲਿਆਂ ਨੂੰ ਐਦਾਂ ਜਿਵੇਂ ਮੇਰੇ ਆਹ ਕਰਕੇ ਰੱਖੇ ਵੇ ਆ, ਇਹਨੂੰ ਗ੍ਰਾਈਂਡ ਕਰ ਸਕਦੇ ਆ।
ਠੀਕ ਹੈ। ਠੀਕ ਹੈ।
ਆਪਣੇ ਕਿਸੇ ਕੂੰਡੇ 'ਚ ਪੀਸ ਸਕਦੇ ਆ। ਮਿਕਸੀਆਂ ਅੱਜ ਕੱਲ੍ਹ ਘਰ ਘਰ ਪਈਆਂ ਨੇਗੀਆਂ, ਐਡਵਾਂਸ ਟੈਕਨੋਲੋਜੀ ਆ ਗਈ ਹੈ। ਇਹਨੂੰ ਪੀਸ ਕੇ ਪਾਊਡਰ ਬਣਾ ਲਓ।
ਠੀਕ ਹੈ।
ਇਹਦੇ 2 ਚਮਚੇ ਸਵੇਰੇ ਲੈ ਲਓ, ਨਾਲ ਥੋੜ੍ਹਾ ਗੁੜ ਖਾ ਲਓ।
ਠੀਕ ਹੈ।
ਉੱਪਰ ਦੁੱਧ ਦਾ ਗਲਾਸ ਪੀ ਲਓ।
ਅੱਛਾ ਜੀ।
ਬਸ, ਇਹ ਸੌਖਾ ਤਰੀਕਾ ਹੈ। ਉਹ ਗੁੜ ਨਹੀਂ ਸਕਦੇ, ਇਕੱਲੇ ਛੋਲੇ ਤਾਂ ਖਾ ਸਕਦੇ ਆ।
ਹਾਂ, ਛੋਲੇ ਖਾ, ਹੋਰ ਕੋਈ ਅਲਟਰਨੇਟ ਨਹੀਂ?
ਉਹਦੇ ਨਾਲ ਕੋਈ ਸ਼ਹਿਦ ਲੈ ਸਕਦੇ ਆ।
ਅੱਛਾ।
ਠੀਕ ਹੈ।
ਠੀਕ ਹੈ।
ਜਾਂ ਸ਼ੂਗਰ ਫ੍ਰੀ ਹੈ ਸਾਡੀ, ਕਈ ਅੱਜ ਕੱਲ੍ਹ ਕਈ ਚੀਜ਼ਾਂ ਆ ਗਈਆਂ, ਉਹ ਲੈ ਸਕਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਉਹ ਸਾਡੇ ਕੋਲੇ ਬਣਾਇਆ ਹੋਇਆ ਹੈਗਾ, ਮੇਰੇ ਕੋਲੇ ਆਹ ਪਿਆ ਹੈਗਾ ਪਾਊਡਰ ਉਹ।
ਅੱਛਾ ਜੀ, ਆਹ ਪਾਊਡਰ ਹੈ ਉਹ?
ਹਾਂ, ਇਹ ਪਾਊਡਰ।
ਮੈਨੂੰ ਲੱਗਾ ਕਿਤੇ ਛੋਲੇ ਪੀਸ ਕੇ ਰੱਖੇ।
ਇਹ ਛੋਲੇ ਪੀਸ ਕੇ ਰੱਖੇ ਵੇ।
ਹਾਂਜੀ।
ਇਹ ਪਾਊਡਰ ਮੇਰਾ ਜਿਹੜਾ ਤੁਸੀਂ ਇਹ ਸ਼ੂਗਰ ਫ੍ਰੀ ਹੈਗਾ।
ਇਹ ਕੀ ਹੈ ਕੀ ਜੀ? ਅੱਛਾ।
ਇਹ ਸ਼ੂਗਰ ਸਾਡਾ ਐਦਾਂ ਦੀ ਜਿਹੜੀ ਚੀਜ਼ਾਂ ਤੋਂ ਤਿਆਰ ਕਰਿਆ ਹੋਇਆ, ਛੋਲਿਆਂ ਤੋਂ ਤੇ ਉਸ ਤੋਂ ਮਟਰ ਤੋਂ।
ਅੱਛਾ।
ਤੇ ਬਰਾਊਨ ਚੌਲ ਤੋਂ।
ਅੱਛਾ।
ਇਹ ਬਣਿਆ ਹੋਇਆ ਸਾਡਾ ਪ੍ਰੋਟੀਨ ਹੈਗਾ, ਪਲਾਂਟ ਪ੍ਰੋਟੀਨ ਹੈ ਇਹ।
ਠੀਕ ਹੈ।
Plant Plant based protein ਹੈ।
based. ਠੀਕ ਹੈ।
ਇਹਦੇ ਤੁਸੀਂ ਆਹ ਦੋ ਸਕੂਪ ਸਵੇਰੇ ਲੈ ਲਓ ਦੁੱਧ 'ਚ ਪਾ ਕੇ।
ਜੀ। ਠੀਕ ਹੈ।
ਠੀਕ ਹੈ, ਤੇ ਉਸ ਤੋਂ ਬਾਅਦ ਤੁਹਾਨੂੰ ਐਨਰਜੀ ਦੇਖਿਓ ਕਿੰਨੀ ਆਉਣੀ ਹੈ। ਆਹ ਇਹਦਾ ਮੈਂ ਤੁਹਾਨੂੰ ਦਿਖਾ ਵੀ ਦਿੰਦਾ, ਆਹ ਡੱਬਾ ਸਾਡਾ।
ਅੱਛਾ, ਇਹ ਕੀ ਸੁਪਰ ਫੂਡ ਹੈ ਜੀ?
ਹਾਂ, ਸੁਪਰ ਫੂਡ ਹੈ। ਜਿਹੜੇ ਸ਼ੂਗਰ ਵਾਲੇ ਮਰੀਜ਼ ਹੈ, ਉਹਨਾਂ ਨੂੰ ਮੈਂ ਇਹ ਦਿੰਨਾ ਗਾ ਵੀ ਭਾਈ ਤੁਸੀਂ ਗੁੜ ਨਹੀਂ ਖਾ ਸਕਦੇ ਤਾਂ ਤੁਸੀਂ ਮੇਰਾ ਆਹ, ਇਸੇ ਕਰਕੇ ਤਾਂ ਫਰੂਕੀ ਸਾਹਿਬ ਉਹਨਾਂ ਨੂੰ ਗੁੜ ਨਹੀਂ ਦੱਸੀਦਾ ਨਾ, ਉਹਨਾਂ ਨੂੰ ਇਹ ਸ਼ੂਗਰ ਫ੍ਰੀ ਦੱਸੀਦਾ।
ਅੱਛਾ, ਇਹ ਕੀ ਕੰਮ ਕੀ ਕਰਦੇ ਜੀ ਇਹ?
ਇਹ ਪੂਰੇ ਸਰੀਰ 'ਚ ਐਨਰਜੀ।
ਠੀਕ ਹੈ।
ਹਾਂ, ਇਹ ਇਹੋ ਜਿਹਾ ਪ੍ਰੋਟੀਨ ਹੈ, ਜਿਹੜੇ ਮਾਰਕੀਟ 'ਚ ਆਉਂਦੇ ਆ, ਵੇ ਪ੍ਰੋਟੀਨ ਆਉਂਦੇ ਆ ਜਾਂ ਦੂਸਰੇ ਪ੍ਰੋਟੀਨ ਆਉਂਦੇ ਆ, ਉਹਨਾਂ ਨੂੰ ਜਿਮ ਵਗੈਰਾ ਜਾ ਕੇ ਹਜ਼ਮ ਕਰਨਾ ਪੈਂਦਾ।
ਠੀਕ ਹੈ।
ਇਹਨੂੰ ਕਿਤੇ ਜਿਮ ਜਾਣ ਦੀ ਲੋੜ ਨਹੀਂ, ਕੋਈ ਸੈਰ ਕਰਨ ਦੀ ਲੋੜ ਨਹੀਂ।
ਠੀਕ ਹੈ।
ਤੁਸੀਂ ਸਵੇਰੇ ਦੋ ਸਕੂਪ ਭਰ ਕੇ, ਇਹਦੇ ਦੋ ਸਕੂਪ ਭਰ ਕੇ ਲੈ ਲਓ।
ਕਿਆ ਬਾਤ ਹੈ ਜੀ, ਜੀ। ਠੀਕ ਹੈ।
ਦੁੱਧ 'ਚ ਪਾ ਕੇ, ਤੁਹਾਡੇ ਸਰੀਰ 'ਚ ਐਨਰਜੀ ਦੇਖਣਾ, ਤਾਕਤ ਦੇਖਣਾ, ਤੇ ਤੁਹਾਡੇ ਗੋਡਿਆਂ ਦੇ ਉੱਪਰ ਨਾ ਤੁਸੀਂ ਜਿਹੜੇ ਕਹਿੰਦੇ ਹੋ ਨਾ ਭਾਰ ਨਹੀਂ ਪੈਂਦਾ, ਲੱਤਾਂ ਤੁਰਿਆ ਨਹੀਂ ਜਾਂਦਾ, ਇੱਕ ਪ੍ਰੋਟੀਨ ਦਾ ਡੱਬਾ ਮੇਰਾ ਇਹ ਯੂਜ਼ ਕਰਕੇ ਦੇਖ ਲਿਓ, ਜੇ ਤੁਸੀਂ ਛਾਲਾਂ ਮਾਰਦੇ ਨਾ।
ਹਾਂ।
ਉਹਨਾਂ ਵਾਸਤੇ ਬਹੁਤ ਵਧੀਆ ਰਿਜ਼ਲਟ, ਤਾਂ ਹੀ ਮੈਂ ਤੁਹਾਨੂੰ ਦੱਸਿਆ ਨਾ, ਉਹਨਾਂ ਵਾਸਤੇ ਤਾਂ ਬਹੁਤ ਵਧੀਆ। ਪਰਸੋਂ ਹੀ ਹਲੇ ਮੈਂ ਪੇਸ਼ੈਂਟ ਆਇਆ, 2 ਦਿਨਾਂ ਦੇ ਵਿੱਚ ਉਹ ਮੈਨੂੰ ਕਹਿੰਦਾ, "ਯਾਰ, ਪਜਾਮਾ ਨਹੀਂ ਪੈਂਦਾ ਉੱਠ ਕੇ ਮੈਥੋਂ।" ਮੈਂ ਕਿਹਾ, "ਲਿਆ ਤੇਰਾ।" ਫਿਰ ਆਪਾਂ ਕੀ ਕਰਿਆ, ਉਹਦੀ ਮਸਾਜ ਕਰੀ ਮੈਂ, ਨਾਲ ਗਰੀਸ ਪਿਆ ਹੈਗਾ ਮੇਰਾ, ਆਹ ਗਰੀਸ ਹੈਗਾ।
ਅੱਛਾ, ਇਹ ਕੀ ਕਰਦਾ ਜੀ?
ਇਹਦੇ ਨਾਲ ਉਹਦੀ ਲੱਤਾਂ ਦੀ ਮਾਲਿਸ਼ ਕਰੀ।
ਠੀਕ ਹੈ।
ਮਾਲਿਸ਼ ਕਰਨ ਤੋਂ ਬਾਅਦ ਮੈਂ ਉਹ ਦੂਏ ਦਿਨ ਪੁੱਛਿਆ, ਮੈਂ, "ਹਾਂ ਬਾਪੂ, ਅੱਜ ਦੱਸ।"
ਠੀਕ।
ਕਹਿੰਦਾ, "ਯਾਰ, ਗੱਲ ਹੀ ਬਣ ਗਈ।" ਕਹਿੰਦਾ, "ਮੈਂ ਤਾਂ ਆਰਾਮ ਨਾਲ ਤੁਰ ਕੇ ਆ ਗਿਆ।" ਨਾਲ ਉਹਨੂੰ ਪ੍ਰੋਟੀਨ ਦਿੱਤਾ। ਫਰੂਕੀ ਸਾਹਿਬ, ਤੁਸੀਂ ਆਪ ਸੋਚੋ, ਅੱਜ ਕੱਲ੍ਹ ਹਰੇਕ ਚੀਜ਼ ਦੇ ਵਿੱਚ ਮਿਲਾਵਟ ਹੈ। ਠੀਕ ਹੈ, ਰੇਹਾਂ ਸਪਰੇਹਾਂ ਵਾਲੀਆਂ ਫਲ ਸਬਜ਼ੀਆਂ, ਹਰ ਚੀਜ਼ ਰੇਹਾਂ ਸਪਰੇਹਾਂ ਵਾਲੀਆਂ ਆ ਗਈਆਂ ਨਾ। ਸਾਡੀ ਬਾਡੀ ਨੂੰ ਉਹ ਚੀਜ਼ ਮਿਲਦੀ ਨਹੀਂ। ਬੱਚੇ ਤਾਂ ਖਾਂਦੇ ਆ ਬਰਗਰ, ਪੀਜ਼ੇ, ਠੀਕ ਹੈ, ਸਮੋਸੇ, ਪਕੌੜੇ, ਕਿੱਥੋਂ ਲੈਣਗੇ ਪ੍ਰੋਟੀਨ?
ਓਕੇ।
ਪ੍ਰੋਟੀਨ ਕਿੱਥੋਂ ਲੈਣਗੇ? ਪ੍ਰੋਟੀਨ ਤਾਂ ਜੇ ਇਹੋ ਜਿਹੀਆਂ ਚੀਜ਼ਾਂ ਖਾਣਗੇ ਤਾਂ ਹੀ
ਬਜ਼ੁਰਗਾਂ ਦੇ ਫਿਰ ਉਮਰ ਦੇ ਹਿਸਾਬ ਨਾਲ ਮਸਲ ਵੀਕ ਹੋ ਜਾਂਦੇ?
ਬਿਲਕੁਲ, ਜਿਉਂ-ਜਿਉਂ ਉਮਰ ਵੱਧਦੀ ਜਾਂਦੀ ਹੈ, ਉਹਦੇ ਨਾਲ ਮਸਲ ਵੀਕ ਹੁੰਦੇ ਆ, ਚਮੜੀ ਲਟਕਦੀ ਹੁੰਦੀ ਹੈ। ਜਦੋਂ ਮੇਰੇ ਕੋਲੇ ਆਉਂਦੇ ਆ, ਮੈਂ ਉਹਨਾਂ ਨੂੰ ਦਿਖਾਉਣਾ ਵੀ ਇੱਕ ਮਹੀਨਾ ਯੂਜ਼ ਕਰਕੇ ਦੇਖੋ, ਫਿਰ ਦੱਸਿਓ ਫਰਕ ਕੀ, ਤੀਜੇ ਦਿਨ ਬਾਅਦ ਬੰਦਾ ਤੁਰਨ ਲੱਗ ਜਾਂਦਾ ਉੱਠ ਕੇ, ਕਹਿੰਦਾ ਹਾਂ ਯਾਰ ਗੱਲ ਹੀ ਬਣ ਗਈ।
ਜੀ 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 ਕੀ ਫਰਕ ਪਊਗਾ। ਅੱਛਾ।
ਹਾਂ, ਮੇਰੇ ਕੋਲ
ਕੋਈ ਸਾਈਡ ਇਫੈਕਟ ਤਾਂ ਨਹੀਂ ਹੈਗਾ ਜੀ ਇਹਦਾ?
ਕੋਈ ਸਾਈਡ ਇਫੈਕਟ ਨਹੀਂ, ਸਰਕਾਰ ਤੋਂ ਪਾਸ ਕਰਾਇਆ ਹੋਇਆ ਪ੍ਰੋਡਕਟ ਹੈ, ਲੈਬ ਟੈਸਟ ਹੈ।
ਠੀਕ ਹੈ।
ਇਹਦੇ ਵਿੱਚ ਕੋਈ ਇਹੋ ਜਿਹੀ ਹੈ ਹੀ ਨਹੀਂ ਮਿਲਾਵਟ ਵਾਲੀ। ਜਿਹੜਾ ਮਿਲਾਵਟ ਸਾਬਤ ਕਰਦੇ, ਜੋ ਮਰਜ਼ੀ ਆ ਕੇ ਸਜ਼ਾ ਦੇ।
ਅੱਛਾ, ਮਤਲਬ ਤੁਸੀਂ ਇਹ ਕਹਿ ਰਹੇ ਹੋ ਜਾਂ ਤਾਂ ਫਿਰ ਗੁੜ ਨਾਲ ਛੋਲੇ ਖਾ ਲਓ ਜਾਂ ਫਿਰ ਤੁਹਾਡਾ ਇਹ ਸ਼ੂਗਰ ਫ੍ਰੀ ਨੁਸਖਾ ਫਾਰਮੂਲਾ।
ਹਾਂ, ਜਿਹੜੇ ਬੰਦੇ, ਮੈਂ ਉਹੀ ਕਹਿੰਦਾ ਵੀ ਜਿਹੜੇ ਬੰਦੇ ਇਹ ਨਹੀਂ ਖਾ ਸਕਦੇ, ਸ਼ੂਗਰ ਗੁੜ ਨਹੀਂ ਖਾ ਹਾਂ, ਜਿੰਨਾ ਕਈਆਂ ਦੇ ਦੰਦ ਨਹੀਂ ਹੈਗਾ।
ਅੱਜ ਤਾਂ ਦੰਦ ਬਣੀ। ਜੀ, ਬਜ਼ੁਰਗਾਂ ਦੀ ਗੱਲ
ਨਹੀਂ ਹੈਗਾ ਜਾਂ ਉਹ ਨਹੀਂ ਚੱਬ ਕੇ ਖਾ ਸਕਦੇ ਤਾਂ ਉਹ ਪੀਸ ਸਕਦੇ ਆ।
ਠੀਕ ਹੈ।
ਆਪਣੀ ਮਿਕਸੀ 'ਚ ਗ੍ਰਾਈਂਡ ਕਰ ਲਓ, ਨਹੀਂ ਤਾਂ ਫਿਰ ਤੁਸੀਂ ਸਾਡੇ ਕੋਲੇ ਇਹ ਬਣਿਆ ਪਿਆ ਹੈਗਾ।
ਅੱਛਾ।
ਤੁਸੀਂ ਸਾਡੇ ਆ ਕੇ, ਤਿੰਨ ਸੈਂਟਰ ਹੈ, ਲੁਧਿਆਣਾ, ਬਰਨਾਲਾ ਤੇ ਮੋਹਾਲੀ।
ਠੀਕ ਹੈ।
ਸਕਰੀਨ ਤੇ ਨੰਬਰ ਚੱਲਦੇ ਹੁੰਦੇ ਆ, ਤੁਸੀਂ ਵੀ ਕਿਤੇ ਹੀ ਫੋਨ ਕਰਕੇ ਘਰੇ ਮੰਗਵਾ ਲਓ।
ਠੀਕ ਹੈ।
ਜਾਂ ਤੁਸੀਂ ਆ ਕੇ ਲਿਜਾ ਸਕਦੇ ਹੋ।
ਮਸਲ ਨੂੰ ਜਕੜ ਦੇਣਗੇ?
ਮੈਂ ਕਹਿੰਦਾ ਤੁਸੀਂ ਦੇਖੋ, ਇੱਕ ਡੱਬਾ ਪੀ ਕੇ ਤਾਂ ਦੇਖੋ।
ਠੀਕ ਹੈ।
15 ਸਾਲ ਤੋਂ ਬਾਅਦ ਜਿਹੜੇ ਮਰਜ਼ੀ ਬੱਚੇ ਨੂੰ ਦੇ ਦਿਓ।
ਠੀਕ ਹੈ। ਠੀਕ ਹੈ।
ਜਿਹੜਾ ਬੱਚੇ ਦੀ ਗਰੋਥ ਨਹੀਂ ਹੁੰਦੀ, ਜਿਹੜਾ ਬੱਚਾ ਕਹਿੰਦਾ ਮੈਨੂੰ ਭੁੱਖ ਨਹੀਂ ਲੱਗਦੀ, ਮੇਰਾ weight ਨਹੀਂ ਵੱਧਦਾ, ਮੈਨੂੰ ਕਮਜ਼ੋਰੀ ਮਹਿਸੂਸ ਹੁੰਦੀ ਹੈ, ਇੱਕ ਡੱਬਾ ਪਿਲਾ ਦਿਓ ਜੇ, ਬੱਚਾ ਮੂੰਹੋਂ ਬੋਲ ਕੇ ਦੱਸੂਗਾ ਨਾ।
ਠੀਕ ਹੈ।
ਫਰੂਕੀ ਸਾਹਿਬ, 15 ਸਾਲ ਤੋਂ ਬਾਅਦ ਕੋਈ ਵੀ ਲੈ ਸਕਦਾ ਹੈ। ਭੈਣ ਹੈ, ਬਜ਼ੁਰਗ ਹੈ, ਭਰਾ ਹੈ, ਬੱਚਾ, ਜੋ ਮਰਜ਼ੀ ਲੈ ਲੇ।
ਠੀਕ ਹੈ।
15 ਸਾਲ ਤੋਂ ਬਾਅਦ ਜਿਹਨੂੰ ਮਰਜ਼ੀ ਦੇ ਦੇ, ਇੱਕ ਡੱਬਾ ਪੀ ਕੇ ਦੇਖੇ, ਐਨਰਜੀ ਤਰੋ ਤਾਜ਼ਾ ਹੋ ਜਾਏਗੀ।
ਜੀ।
ਠੀਕ ਹੈ ਜੀ, ਇੰਨਾ ਵਧੀਆ ਰਿਜ਼ਲਟ ਹੈ। ਮੇਰਾ ਕਹਿਣ ਦਾ ਮਤਲਬ ਸੀ, ਅੱਗੇ ਫਰੂਕੀ ਸਾਹਿਬ ਕੀ ਸੀਗਾ, ਬਜ਼ੁਰਗ ਨਾ ਖੇਤਾਂ 'ਚ ਕੰਮ ਕਰਦੇ ਸੀ, ਹਲ ਚਲਾਉਂਦੇ ਸੀ, ਖੇਤ ਆਣਾ ਜਾਣਾ ਹੁੰਦਾ ਸੀ, ਮਾਈਆਂ ਸਾਡੀਆਂ ਪ੍ਰਸਾਦਾ ਪਾਣੀ ਖੇਤ ਲੈ ਕੇ ਜਾਂਦੀਆਂ ਸੀ, ਦਿਨ 'ਚ ਦੋ ਦੋ ਗੇੜੇ ਖੇਤ ਲੱਗਦੇ ਰਹਿੰਦੇ ਸੀ। ਅੱਜ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਉਹਦੇ ਨਾਲ ਐਡਵਾਂਸ ਟੈਕਨੋਲੋਜੀ ਕਰਕੇ ਸਾਡੇ ਬਜ਼ੁਰਗ ਖੇਤੋਂ ਜਾਣੋਂ ਹਟ ਗਏ, ਸਾਡੇ ਬਜ਼ੁਰਗ ਕੰਮ ਕਰਨੋਂ ਹਟ ਗਏ, ਸਾਡੀਆਂ ਮਾਵਾਂ ਭੈਣਾਂ ਖੇਤ ਰੋਟੀ ਲਿਜਾਣੋਂ ਹਟ ਗਈਆਂ। ਅੱਗੇ ਗਊਆਂ ਦਾ ਗੋਹਾ ਕੂੜਾ ਸਾਰੀਆਂ ਭੈਣਾਂ ਸਾਡੇ ਆਪ ਕਰਦੀਆਂ ਸੀਗੀਆਂ, ਝਾੜੂ ਪੋਚਾ। ਅੱਜ ਸਾਰਿਆਂ ਨੇ ਕੰਮ ਵਾਲੇ ਲਾ। ਮੈਂ ਕਹਿੰਦਾ ਫਰੂਕੀ ਸਾਹਿਬ, ਵੀਕਨੈਸ ਕਰਕੇ ਸਾਰਾ ਸਿਆਪੇ ਹੈ, ਸਾਰੇ ਕਮਜ਼ੋਰੀ ਦੇ ਤਾਂ ਪੰਗੇ ਹੈ। ਜਦੋਂ ਐਕਸਰਸਾਈਜ਼ ਹੈ ਹੀ ਨਹੀਂ, ਕੰਮ ਕੋਈ ਹੈ ਹੀ ਨਹੀਂ, ਖਾਣਾ ਬੈਠੇ ਰਹਿਣਾ, ਖਾਣਾ ਬੈਠੇ ਰਹਿਣਾ। ਅੱਗੇ ਕੰਮ ਕਰਦੇ ਸੀ, ਕਿਸੇ ਬਜ਼ੁਰਗ ਨੂੰ ਪ੍ਰੋਬਲਮ ਆਈ ਸੀ? ਆ ਹੁਣ ਮੇਰੇ ਕੋਲੇ ਆਉਂਦੇ, ਉਹੀ ਬਜ਼ੁਰਗ ਗੋਡਿਆਂ ਨਾਲ ਲੈ ਕੇ ਬੈਠੇ ਆ। ਕੋਈ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਆ ਜਾਂ ਇੱਥੇ ਬਾਹਰ ਤਾਂਸ ਵਾਲਿਆਂ ਨਾਲ ਬਹਿ ਕੇ ਜਾ ਕੇ ਸੱਤ 'ਚ ਬਹਿ ਕੇ ਚਲੇ ਗਏ ਜਾਂ ਗੱਪਾਂ ਮਾਰ ਕੇ, ਖੇਤ ਬੰਨੇ ਤੇ ਜਾਂਦੇ ਹੀ ਨਹੀਂ। ਅੱਗੇ ਕੀ, ਪਹਿਲਾਂ ਬੰਦੇ ਕੰਮ ਕਰਦੇ ਸੀ, ਖੇਤਾਂ 'ਚ ਜਾਂਦੇ ਸੀ, ਆਪਣੀ ਐਨਰਜੀ ਉਹ ਕਰਦੇ ਸੀ, ਲਗਾਉਂਦੇ ਸੀਗੇ।
ਜੀ ਜੀ।